ਸਤਿਗੁਰੂ ਪਾਤਸ਼ਾਹ ਜੀ ਗੁਰੂ ਨਾਨਕ ਦੇਵ ਮਹਾਰਾਜ ਪ੍ਰਚਾਰ ਉਦਾਸੀਆਂ ਤੇ ਜਾਂਦੇ ਨੇ। ਜੰਗਲ ਦੇ ਵਿੱਚੋਂ ਗੁਜ਼ਰ ਰਹੇ ਸਨ, ਹਨੇਰਾ ਹੋਇਆ। ਰਾਤ ਰੁਕਣ ਦਾ ਪ੍ਰਬੰਧ ਕਰਨ ਲੱਗੇ ਤਾਂ ਕਹਿਣ ਲੱਗੇ, ਦਾਨਿਆ ਵੀ ਆਪਾਂ ਇੱਥੇ ਹੀ ਰਾਤ ਰੁਕਣਾ ਹੈ। ਕਹਿੰਦੇ ਮਹਾਰਾਜ ਸਤ ਵਚਨ। ਲੱਕੜਾਂ ਇਕੱਠੀਆਂ ਕੀਤੀਆਂ ਤੇ ਕਹਿਣ ਲੱਗੇ ਆਪਾਂ ਹੁਣ ਅੱਗ ਦਾ ਪ੍ਰਬੰਧ ਕਰੀਏ। ਦੂਰ ਇੱਕ ਕੁੱਲੀ ਦੇ ਵਿੱਚ ਅੱਗ ਜਲ ਰਹੀ ਹੈ। ਆਖਿਆ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਸਾਹਿਬ ਨੇ ਵੀ ਜਾਓ ਜਾ ਕੇ ਅੱਗ ਲੈ ਆਓ। ਤਾਂ ਵੈਸ਼ਨਵੀ ਪਾਂਡਾ ਬੈਠ ਕੇ ਭੋਜਨ ਪਕਾ ਰਿਹਾ ਸੀ। ਉਹਨੇ ਲੱਕੜਾਂ ਵੀ ਧੋਤੀਆਂ ਹੋਈਆਂ ਸਨ, ਉਹਨੇ ਪੋਚਾ ਮਾਰਿਆ ਹੋਇਆ ਸੀ, ਕਾਰੀ ਕੱਢੀ ਹੋਈ ਸੀ। ਭਾਈ ਮਰਦਾਨੇ ਨੂੰ ਕੀ ਪਤਾ ਉਹਨਾਂ ਦੀ ਮਰਿਆਦਾ ਬਾਰੇ ਵੀ ਉਹ ਕਿਵੇਂ ਦੇ ਨੇ। ਉਹ ਸਹਿਜ ਸੁਭਾਏ ਗਏ ਤੇ ਜਾ ਕੇ ਉਸ ਚੌਂਕੇ ਦੇ ਅੰਦਰ ਪ੍ਰਵੇਸ਼ ਕਰ ਗਏ। ਜਾ ਕੇ ਆਖਿਆ ਵੀ ਹੇ ਧਾਰਮਿਕ ਪੁਰਸ਼ੋ, ਸਾਨੂੰ ਅੱਗ ਚਾਹੀਦੀ ਹੈ, ਕਿਰਪਾ ਕਰਕੇ ਸਾਡੀ ਮਦਦ ਕਰੋ, ਸਾਨੂੰ ਕੁਝ ਅੱਗ ਦੇ ਦਿਓ। ਜਦੋਂ ਉਸ ਕਲਯੁਗੀ ਪੰਡੇ ਨੇ ਵੇਖਿਆ, ਜਦੋਂ ਉਸ ਸਾਧੂ ਨੇ ਵੇਖਿਆ, ਵੈਸ਼ਨਵੀ ਸਾਧ ਨੇ, ਉਹ ਅੱਗ ਬਬੂਲਾ ਹੋ ਗਿਆ। ਜਲੇ ਹੋਏ ਨੇ, ਉਹ ਲੱਕੜ ਚੁੱਕੀ ਭਾਈ ਮਰਦਾਨੇ ਦੇ ਮਗਰ ਪੈ ਗਿਆ। ਭਾਈ ਮਰਦਾਨਾ ਅੱਗੇ ਅੱਗੇ ਤੇ ਉਹ ਵੈਸ਼ਨਵ ਸਾਧ ਪਿੱਛੇ ਪਿੱਛੇ। ਮਹਾਰਾਜ ਦੇ ਦੁਆਲੇ ਆ ਕੇ ਜਦੋਂ ਚੱਕਰ ਕੱਟਦੇ ਨੇ, ਸਾਹਿਬ ਕਹਿੰਦੇ ਰੁਕੋ, ਕੀ ਗੱਲ ਹੋਈ? ਵੈਸ਼ਨਵ ਸਾਧ ਜੀ ਕੀ ਗੱਲ ਹੋਈ? ਆਖਦੇ ਮਹਾਰਾਜ ਮੈਂ ਸਵੇਰ ਦਾ ਲੱਕੜਾਂ ਧੋਂਦਾ ਮਰ ਗਿਆ, ਮੈਂ ਸਵੇਰ ਦਾ ਪੋਚੇ ਲਾਉਂਦਾ ਮਰ ਗਿਆ, ਇਹਨਾਂ ਜਰਾ ਪਰਵਾਹ ਨਹੀਂ ਕੀਤੀ, ਮੇਰੇ ਚੌਂਕੇ ਦੇ ਵਿੱਚ ਇੱਕ ਗੈਰ ਧਰਮੀ ਵਿਅਕਤੀ ਵੜ ਕਿਵੇਂ ਗਿਆ, ਮੇਰਾ ਬਣਿਆ ਭੋਜਨ ਸਾਰਾ ਭ੍ਰਸ਼ਟ ਹੋ ਚੁੱਕਾ ਹੈ, ਉਹ ਖਾਣ ਯੋਗ ਨਹੀਂ ਰਹਿ ਗਿਆ। ਇੰਨਾ ਭੇਦ ਭਾਵ ਇੱਕ ਇਨਸਾਨ ਦਾ ਇਨਸਾਨ ਦੇ ਨਾਲ, ਇਹ ਧਰਮ ਨਹੀਂ ਹੋ ਸਕਦਾ। ਜਿਵੇਂ ਸਾਹਿਬ ਕਹਿੰਦੇ ਨਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ। ਫਰੀਦਾ ਖਾਲਕ ਖਲਕ ਮੈਂ ਖਲਕ ਬਸੈ ਰੱਬ ਮਾਹੇ, ਮੰਦਾ ਕਿਸਨੂੰ ਆਖੀਏ ਜਾਂ ਤਿਸ ਬਿਨ ਕੋਈ ਨਾਹੀ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਹਰ ਇੱਕ ਦੇ ਅੰਦਰ ਰੱਬ ਹੈ, ਪਰ ਦਿਖਿਆ ਨਹੀਂ ਹੈ ਹੰਕਾਰ ਦੀ ਪੱਟੀ ਕਰਕੇ। ਸਤਿਗੁਰੂ ਨੇ ਆਖਿਆ ਵੈਸ਼ਨਵ ਸਾਹਿਬ ਜੀ ਤੁਸੀਂ ਹਵਾ ਦੇ ਵਿੱਚੋਂ ਸਾਹ ਲੈਂਦੇ ਹੋ? ਕਹਿੰਦੇ ਹਾਂਜੀ ਬਿਲਕੁਲ। ਉਸੇ ਹਵਾ ਚੋਂ ਭਾਈ ਮਰਦਾਨਾ ਵੀ ਸਾਹ ਲੈਂਦਾ ਹੈ। ਤੁਸੀਂ ਜਲ ਪੀਂਦੇ ਹੋ? ਕਹਿੰਦੇ ਹਾਂ ਬਿਲਕੁਲ ਮਹਾਰਾਜ। ਉਹੋ ਹੀ ਜਲ ਭਾਈ ਮਰਦਾਨਾ ਵੀ ਪੀਂਦਾ ਹੈ। ਤੁਸੀਂ ਭੋਜਨ ਛਕਦੇ ਹੋ? ਕਹਿੰਦੇ ਹਾਂ ਮਹਾਰਾਜ। ਕਾਹਦਾ? ਕਹਿੰਦੇ ਜੋ ਵੀ ਮਿਲ ਗਿਆ। ਕਹਿੰਦੇ ਮਰਦਾਨਾ ਵੀ ਭੋਜਨ ਛਕਦਾ ਹੈ। ਤੁਹਾਡੇ ਵੀ ਨਾੜਾਂ ਦੇ ਵਿੱਚ ਲਹੂ ਵਹਿੰਦਾ ਏ ਤੇ ਮਰਦਾਨੇ ਦੇ ਵੀ, ਕੁਝ ਵੱਖਰਾ ਨਹੀਂ ਹੈ ਵੀ ਤੁਹਾਡੇ ਵਰਗਾ ਹੀ ਉਹ ਵੀ, ਉਹ ਵੱਖਰਾ ਨਹੀਂ ਹੈ। ਭੇਦ ਭਾਵ ਨਾ ਕਰੋ, ਛੱਡ ਦਿਓ ਜਾਤਾਂ ਦਾ ਹੰਕਾਰ, ਛੱਡ ਦਿਓ ਉੱਚੇ ਹੋਣ ਦਾ ਹੰਕਾਰ, ਸਭ ਇੱਕ ਬਰਾਬਰ ਨੇ।
ਤੇ ਸਮਝਾਇਆ ਮਹਾਰਾਜ ਨੇ ਉੱਥੇ ਆਸਾ ਦੀ ਵਾਰ ਅੰਦਰ ਵੀ ਸਾਹਿਬ ਕਹਿੰਦੇ, ਸੁੱਚੇ ਇਹ ਨਾ ਆਖੀਐ ਬਹਿਣ ਜੇ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਸੁੱਚੇ ਉਹ ਨੇ ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ ਦੀ ਯਾਦ ਵਸ ਗਈ ਹੈ, ਪਰਮਾਤਮਾ ਦਾ ਨਾਮ ਵਸ ਗਿਆ, ਉਹ ਸੁੱਚੇ ਨੇ। ਤੇ ਸਾਹਿਬ ਨੇ ਆਖਿਆ, ਤਨ ਸੁੱਚਾ ਸੋ ਆਖੀਐ ਜਿਸ ਮੈਂ ਸਾਚਾ ਨਾਉ। ਉਹੋ ਹੀ ਸਰੀਰ ਸੁੱਚਾ ਹੈ ਜਿਸ ਦੇ ਅੰਦਰ ਪਰਮਾਤਮਾ ਦਾ ਨਾਮ ਵਸਿਆ ਹੋਇਆ ਹੈ।